ਉਹਨਾਂ ਦਾ, ਸਾਹਿਬਜ਼ਾਦਿਆਂ ਦਾ, ਜਿਨ੍ਹਾਂ ਕਰਕੇ ਅਸੀਂ ਆਜ਼ਾਦੀ ਦੇ ਨਿੱਘ ਮਾਣ ਰਹੇ ਹਾਂ, ਆਜ਼ਾਦ ਘੁੰਮ ਰਹੇ ਹਾਂ। ਆਓ 2 ਮਿੰਟ ਆਪਾਂ ਸਾਹਿਬਜ਼ਾਦਿਆਂ ਨੂੰ ਵੀ ਯਾਦ ਕਰਕੇ ਬਸ ਫਤਿਹ ਬੁਲਾ ਦੇਣੀ ਹੈ। ਇਹੀ ਮਹਾਰਾਜ ਜੀ ਤੋਂ ਇੱਕ ਮੰਗ ਮੰਗ ਕੇ ਜਾਣੀ ਹੈ, ਸਾਰਿਆਂ ਨੇ ਪ੍ਰਣ ਕਰਨਾ। ਜੇ ਅੰਮ੍ਰਿਤ ਨਹੀਂ ਛਕਿਆ, ਆਪਾਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਜੇ ਗੁਰੂ ਵਾਲੇ ਬਣੇ ਆ, ਨਿਤਨੇਮ ਨਹੀਂ ਹੋ ਰਿਹਾ। ਨਿਤਨੇਮ ਦਾ ਪਰਪੱਕ ਇਰਾਦਾ ਕਰਕੇ ਜਾਣਾ, ਮਹਾਰਾਜ ਤੋਂ ਮੰਗ ਕੇ ਜਾਣਾ ਕਿ ਮਹਾਰਾਜ, ਮੈਂ ਨਿਤਨੇਮ ਕਰੂੰਗਾ ਜਾਂ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਹੈਗਾ ਏ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਅਤੇ ਆਪਣੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀਗੀ ਅਤੇ ਭੋਗ ਪਾਏ ਗਏ ਸੀਗੇ। ਅਤੇ ਅੱਜ ਸੀਗਾ ਗੁਰਦੁਆਰਾ ਸਾਹਿਬ ਵਿੱਚ ਭੋਗ ਪਾਠ ਸੀਗੇ ਅਤੇ ਆਪਾਂ ਗੁਰਦੁਆਰਾ ਸਾਹਿਬ ਚਲੇ ਗਏ ਸੀ। ਅਤੇ ਹਾਂਜੀ, ਆਪਾਂ ਵਲੋਗ ਦੀ ਕਰਦੇ ਹਾਂ ਜੀ ਸ਼ੁਰੂਆਤ। ਇਹ ਹੈਗੇ ਨੇ ਜੀ ਆਪਣੇ ਨਾ ਗੁਰਦੁਆਰਾ ਸਾਹਿਬ 'ਚ, ਮਤਲਬ ਕਿ ਜਿਨ੍ਹਾਂ ਵਿੱਚ ਗੁਰੂ ਤੇਗ ਬਹਾਦਰ ਜੀ ਦੇ, ਹੈ ਨਾ, ਅਸਤ ਪਾਏ ਗਏ ਸੀ, ਮਤਲਬ ਕਿ ਫੁੱਲ ਪਾਏ ਗਏ ਸੀਗੇ। ਇਹ ਉਹ ਗਾਗਰ ਆ, ਉਸ ਟਾਈਮ ਦੀ ਗਾਗਰ ਆ। ਇਹ ਜਿਨ੍ਹਾਂ ਕੋਲ ਹੈਗੀ ਸੀ, ਫਿਰ ਮਤਲਬ ਕਿ ਸਾਡੇ ਪਿੰਡ ਦੇ ਬਾਬਾ ਜੀ, ਹੈ ਨਾ, ਗ੍ਰੰਥੀ ਸਿੰਘ ਜਾ ਕੇ ਲੈ ਆਏ ਲਿਖਤ ਰੂਪ ਦੇ ਵਿੱਚ। ਇਹ ਹੁਣ ਆਪਣੇ ਗੁਰਦੁਆਰਾ ਸਾਹਿਬ ਵਿੱਚ ਹੀ ਰੱਖਾਂਗੇ, ਇੱਥੇ ਹੀ ਰੱਖਣੀ ਆ, ਹੈ ਨਾ, ਇੱਥੇ ਪੱਕੀ ਓ ਲੈ ਆਏ ਇੱਥੇ ਵਾਸਤੇ। ਅਤੇ ਤੁਸੀਂ ਵੀ ਸਾਰੇ ਕਰੋ ਜੀ ਦਰਸ਼ਨ। ਇਹ ਉਹ ਗਾਗਰ ਆ ਜਿਨ੍ਹਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਅਸਤ ਸੀਗੇ। ਅਤੇ ਹਾਂਜੀ, ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਦਿਨ ਹੈਗਾ ਸੀਗਾ ਜੀ ਇਹ ਸੰਡੇ ਦਾ ਔਰ ਤਰੀਕ ਸੀਗੀ 17 ਅਤੇ ਅੱਜ ਮੇਰਾ ਬਰਥਡੇ ਵੀ ਸੀਗਾ। ਅਤੇ ਆਪਾਂ ਗੁਰਦੁਆਰਾ ਸਾਹਿਬ 'ਚ ਇੱਥੇ ਜੀ ਭੋਗ ਪੈ ਗਏ ਸੀਗੇ ਅਤੇ ਸਾਡੇ ਨਾਲ ਦੇ ਪਿੰਡ ਤੋਂ ਨਾ ਨਗਰ ਕੀਰਤਨ ਆਇਆ ਸੀਗਾ ਅਤੇ ਨਗਰ ਕੀਰਤਨ ਦੇ ਆਪਾਂ ਕਰਨ ਲੱਗੇ ਸੀਗੇ ਦਰਸ਼ਨ। ਅਤੇ ਬਸ ਆਉਣ ਵਾਲਾ ਹੀ ਸੀਗਾ, ਮਤਲਬ ਕਿ ਪਿੰਡ ਦੇ ਵਿੱਚ ਐਂਟਰੀ ਹੋ ਚੁੱਕੀ ਸੀਗੀ। ਅਤੇ ਇੱਥੇ ਆਪਾਂ ਮੱਥਾ ਟੇਕਣ ਲੱਗ ਗਏ ਸੀਗੇ। ਇੱਥੇ ਨਗਰ ਕੀਰਤਨ ਆ ਗਿਆ ਸੀਗਾ ਅਤੇ ਆਪਾਂ ਇੱਥੇ ਮੱਥਾ ਟੇਕਣ ਲੱਗ ਗਏ ਸੀਗੇ। ਤੁਸੀਂ ਵੀ ਸਾਰੇ ਜਾਣੇ ਕਰੋ ਦਰਸ਼ਨ ਅਤੇ ਨਾਲੇ ਮੇਰੇ ਵਲੋਗ ਨੂੰ ਫੁੱਲ ਵਾਚ ਕਰਿਓ ਜ਼ਰੂਰ। ਅਤੇ ਕਾਫੀ ਜ਼ਿਆਦਾ ਸੰਗਤ ਸੀਗੀ, ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀਗੀ। ਵੈਸੇ ਪਿੰਡ 'ਚੋਂ ਵੀ ਸੰਗਤ ਬਹੁਤ ਸੀਗੀ ਅਤੇ ਜਿਹੜੀ ਆਪਣਾ ਨਗਰ ਕੀਰਤਨ ਦੇ ਨਾਲ ਆਈ ਸੀਗੀ, ਉਹ ਵੀ ਸੰਗਤ ਕਾਫੀ ਸੀਗੀ।
ਹੈਲੋ ਕਰੋ, ਹੈਲੋ ਦੀਦੀ, ਹੈਲੋ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਅੱਜ ਮੰਮਾ ਨੂੰ ਅਸੀਂ ਦੇਣ ਲੱਗੇ ਹਾਂ ਸਰਪ੍ਰਾਈਜ਼ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਜੱਸੂ, ਮੈਂ ਤੇ ਨੂਰ ਤੇ ਅਵਿਜੋਤ, ਉਹ ਅਵਿਜੋਤ ਹੁਣ ਆਪਣੇ ਫਰੈਂਡ ਕੋਲ ਗਿਆ ਸੀਗਾ, ਜੱਸੂ ਉਹਨੂੰ ਬੁਲਾਉਣ ਵਾਸਤੇ ਗਈ ਆ। ਤੇ ਹੁਣ ਅਸੀਂ ਕਰਾਂਗੇ, ਮੰਮਾ ਨੂੰ ਸਰਪ੍ਰਾਈਜ਼ ਦੇਵਾਂਗੇ। ਮੰਮਾ ਹਜੇ ਕਮਰੇ ਦੇ ਅੰਦਰ ਆ। ਹਾਂਜੀ, ਅੰਦਰ ਵੀ ਦਿਖਾਵਾਂਗੇ ਤੁਹਾਨੂੰ ਵੀ ਅਸੀਂ ਕਿਵੇਂ ਡੈਕੋਰੇਟ ਕੀਤਾ ਆ।
ਅਸੀਂ ਜੀ ਪੂਰੀ ਮਿਹਨਤ ਕੀਤੀ ਹੈ ਜੀ। ਅਸੀਂ ਬਹੁਤ ਕੁਛ ਸਾਰਾ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਹੋਊਗਾ। ਜਿਵੇਂ ਨਵਾਂ ਸਾਰਾ ਕਮਰਾ ਨਵਾਂ ਹੁੰਦਾ ਨਾ, ਸਜਾਇਆ ਹੁੰਦਾ, ਉਵੇਂ ਹੋਊਗਾ।
ਹਾਂਜੀ, ਚਲੋ ਹੁਣ ਆਪਾਂ ਮਿਲਦੇ ਆ ਤੁਹਾਨੂੰ ਬਾਅਦ ਵਿੱਚ, ਮੰਮਾ ਦੇ ਆਉਣ ਤੋਂ ਬਾਅਦ।
ਸਤਿ ਸ਼੍ਰੀ ਅਕਾਲ।
ਮੰਮਾ ਆ ਜਾਓ, ਮੰਮਾ ਆ ਜਾਓ।
ਆ ਜਾਓ।
ਅਰਸ਼, ਤੂੰ ਵੀ ਆ ਜਾ। ਨਹੀਂ, ਇਹ ਨਹੀਂ ਕੱਟਣਾ। ਇਹ ਨਹੀਂ। ਪਿੱਛੇ ਹੋ ਜਾ, ਪਿੱਛੇ। Happy birthday to you. Happy birthday to you. Happy birthday. Happy. Jassu, pin ਲੈ। ਆਲੋ, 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 ਆਲੋ। ਪਿੰਨ ਲੈ। ਰੁਕ ਜਾ, ਰੁਕ ਜਾ, ਕਰ ਦੇ। Happy birthday.
ਖੁਸ਼ਬੂ ਜੀ ਆਉਂਦੀ ਨਹੀਂ ਤਾਂ ਹੀ।
ਅਸੀਂ ਮੈਗੀ ਬਣਾਈ ਆ, ਤਾਂ ਹੀ ਤਾਂ ਗੇਟ ਲਾਇਆ ਸੀ, ਤਾਂ ਹੀ ਤਾਂ ਵੀ ਬਾਹਰ ਕੱਢ ਰਹੀ ਸੀ। ਦੇਖੋ।
ਮੈਂ ਵੀ ਕਹਾਂ ਵੀ ਮੈਨੂੰ ਖੁਸ਼ਬੂ ਮੈਗੀ ਦੀ
ਬੈਠੋ, ਬੈਠੋ, ਕੇਕ ਕਟਿੰਗ ਕਰੋ। ਸਾਡੇ ਕੋਲ ਵੈਸੇ ਕੇਕ ਨਹੀਂ ਸੀਗਾ, ਅਸੀਂ ਹੈ ਨਾ ਬ੍ਰੈਡ ਕੇਕਸ ਹੁੰਦੇ ਨਹੀਂ ਹੈਗੇ ਉਹ। Happy birthday to you. Happy birthday to you. Happy birthday, dear mama. Happy birthday to you.
Thank you.
ਤੁਸੀਂ ਵੀ ਖਾ ਲਓ ਜੀ। ਚਲੋ ਹੁਣ ਨੂਰ ਤੁਸੀਂ ਖਿਲਾਓ।
ਇੱਥੇ ਜੀ ਬੱਚਿਆਂ ਨੇ ਬਰਥਡੇ ਕੀਤਾ celebration ਅਤੇ ਮੈਨੂੰ ਤਾਂ ਨਹੀਂ ਸੀਗਾ ਪਤਾ, ਕਿਉਂਕਿ ਮੈਂ ਗੁਰਦੁਆਰਾ ਸਾਹਿਬ ਤੋਂ ਆ ਕੇ ਫਿਰ ਥੋੜ੍ਹਾ ਕੁ ਟਾਈਮ ਲਈ ਸੌ ਗਈ ਸੀਗੀ। ਪਤਾ ਨਹੀਂ ਸਹਿਜ ਨੇ ਤਿਆਰੀਆਂ ਕਰ ਲਈਆਂ। ਸਹਿਜ ਸੀਗੀ ਨਾਲ, ਜੱਸੂ ਅਤੇ ਨੂਰ। ਅਵੀਜੋਤ ਹੋਇਆ ਹੋਇਆ ਸੀ ਗੁੱਸੇ, ਕਿਉਂਕਿ ਉਹ ਇਹਨਾਂ ਨੂੰ ਦੱਸ ਦਿੰਦਾ ਉਹਨੂੰ, ਮਤਲਬ ਕਿ ਉਹ ਤੋਂ ਗੱਲ ਨਹੀਂ ਪਚਦੀ, ਉਹ ਮੈਨੂੰ ਦੱਸ ਦਿੰਦਾ ਨਾ, ਤਾਂ ਕਰਕੇ ਉਹਨੂੰ ਅੰਦਰ ਨਹੀਂ ਸੀ ਵਾੜਿਆ ਅਤੇ ਤਾਂ ਕਰਕੇ ਫਿਰ ਉਹ ਗੁੱਸੇ ਹੋਇਆ ਹੋਇਆ ਸੀਗਾ, ਉਹ ਆਪਣੇ ਫਰੈਂਡ ਕੋਲ ਖੇਡ ਰਿਹਾ ਸੀਗਾ। ਅਤੇ ਇਹ ਲੱਗੇ ਹੋਏ ਸੀਗੇ ਆਪਣਾ, ਇਹਨਾਂ ਨੇ ਆਹ ਸਾਰਾ ਅੰਦਰ ਹੈ ਨਾ ਕੀਤਾ, ਮੈਗੀ ਵਗੈਰਾ ਸਹਿਜ ਨੇ ਬਣਾਈ ਹੈ ਨਾ।
ਮੈਨੂੰ ਖੁਸ਼ਬੂ ਤਾਂ ਵੈਸੇ ਮੈਨੂੰ ਆਉਂਦੀ ਸੀਗੀ, ਮੈਂ ਕਿਹਾ ਸ਼ਾਇਦ ਮੈਨੂੰ ਵੈਸੇ ਹੀ ਲੱਗ ਰਿਹਾ ਹੋਵੇ। ਮੈਂ ਉੱਠ ਕੇ ਵੀ ਨਹੀਂ ਦੇਖਿਆ ਹੈਗਾ ਵੀ ਕੀ ਕਰਦੇ ਆ। ਮੈਂ ਕਿਹਾ ਚੱਲ ਕਰੀ ਜਾਣ ਦੇ ਜੋ ਕਰਨ ਲੱਗੇ ਹੋਏ ਨੇ। ਅਤੇ ਇੱਥੇ ਇਹ ਕੇਕ ਇਹਨਾਂ ਨੇ ਦੂਜਾ ਹੀ ਲਿਆਂਦਾ ਸੀਗਾ। ਵੈਸੇ ਮੈਨੂੰ ਕੇਕ ਪਸੰਦ ਨਹੀਂ, ਵੈਸੇ ਮੈਂ ਕੇਕ ਕਟਿੰਗ ਕਰਦੀ ਹੁੰਦੀ ਹਾਂ, ਪਿਛਲੇ ਸਾਲ ਵੀ ਕੀਤਾ ਸੀਗਾ, ਪਰ ਇਸ ਵਾਰ ਮੇਰਾ ਇੰਨਾ ਮਨ ਹੈ ਨਹੀਂ ਸੀਗਾ ਕੇਕ ਕਟਿੰਗ ਕਰਨ ਦਾ। ਮੈਂ ਕਿਹਾ ਚਲੋ ਵੀ ਛੱਡ ਪਰੇ ਰਹਿਣ ਦਿੰਦੇ ਹਾਂ। ਅਤੇ ਬੱਚਿਆਂ ਨੇ ਜਿੰਨਾ ਕੁ ਵੀ ਹੋਇਆ ਹੈ ਨਾ, ਵਿਚਾਰਿਆਂ ਨੇ ਆਪਣਾ ਕਰਿਆ, ਸਹਿਜ, ਅਵੀ, ਨੂਰ ਨੇ ਹੈ ਨਾ। ਅਤੇ ਅਵੀਜੋਤ ਗੁੱਸੇ ਹੋਇਆ ਹੋਇਆ ਸੀ। ਆਹ ਦੇਖੋ, ਇਹ ਗੁੱਸੇ ਹੋਇਆ ਸੀ ਵੀ ਮੈਨੂੰ ਇਹਨਾਂ ਨੇ ਨਾਲ ਨਹੀਂ ਹੈ ਨਾ ਲਾਇਆ, ਮੈਨੂੰ ਨਾਲ ਨਹੀਂ ਇਹਨਾਂ ਨੇ ਵਾੜਿਆ ਨਹੀਂ ਹੈਗਾ ਰੂਮ ਦੇ ਵਿੱਚ। ਉਹ ਤਾਂ ਨਹੀਂ ਸੀ ਇਹਨੂੰ ਵਾੜਦੇ ਕਿਉਂਕਿ ਦੱਸ ਦਿੰਦਾ ਵੀ ਮੰਮਾ ਐਂ ਕਰਦੇ ਨੇ, ਐਂ ਕਰਦੇ ਨੇ। ਉਹ ਇਹ ਅਸੀਂ ਸਹਿਜ ਨੂੰ ਇਹ ਹੁੰਦਾ ਵੀ ਮੈਂ ਇਹਦੇ ਕੋਲ ਨਹੀਂ ਉਹ ਕਰਨਾ ਹੈਗਾ। ਫਿਰ ਬਾਅਦ 'ਚ ਹੋ ਗਿਆ ਸੀਗਾ ਠੀਕ, ਇਸ ਟਾਈਮ ਤੱਕ ਗੁੱਸਾ ਸੀ, ਉਸ ਤੋਂ ਬਾਅਦ ਵਿੱਚ ਤਾਂ ਕਾਫੀ ਠੀਕ ਹੋ ਗਿਆ ਸੀਗਾ। ਇੱਥੇ ਸਹਿਜ ਪੁੱਛ ਰਹੀ ਸੀ ਵੀ ਮੰਮਾ ਕਿਵੇਂ ਲੱਗਿਆ, ਫਿਰ ਮੈਂ ਦੱਸ ਰਹੀ ਸੀਗੀ ਵੀ ਸਹਿਜ ਨੇ ਹੈ ਨਾ ਇੰਨਾ ਸੋਹਣਾ ਕੀਤਾ ਅਵੀ ਨੂਰ ਨੇ। ਅਤੇ ਫਿਰ ਸਹਿਜ ਪੁੱਛ ਰਹੀ ਸੀ ਵੀ ਬਰਥਡੇ ਮੰਮਾ ਤੁਹਾਨੂੰ ਦੱਸੋ ਵੀ ਕਿਹਨੇ ਵਿਸ਼ ਪਹਿਲਾਂ ਕੀਤਾ। ਅਤੇ ਮੈਂ ਕਿਹਾ ਬਰਥਡੇ ਮੈਨੂੰ ਕੀਤਾ ਸੀਗਾ ਸਾਰਿਆਂ ਨਾਲੋਂ ਪਹਿਲਾਂ ਅਵੀਜੋਤ ਨੇ ਕੀਤਾ ਸੀਗਾ ਵਿਸ਼। ਅਵੀਜੋਤ ਨੇ 3 ਵਜੇ ਰਾਤ ਨੂੰ ਕੀਤਾ। ਅਤੇ ਵੈਸੇ ਵਿਚਾਰਾ ਮੈਨੂੰ ਕਹਿੰਦਾ ਤਾਂ ਮੰਮਾ 12 ਵਜੇ ਦਾ ਅਲਾਰਮ ਲਾ ਦਿਓ, ਮੈਂ ਲਾਇਆ ਨਹੀਂ ਹੈਗਾ। ਉਹ 3 ਵਜੇ ਉੱਠਿਆ, ਉਹਨੇ 3 ਵਜੇ ਬਰਥਡੇ ਵਿਸ਼ ਕੀਤਾ। ਫਿਰ ਉਸ ਤੋਂ ਬਾਅਦ 3, 3:15 ਵਜੇ ਸਹਿਜ ਦੇ ਪਾਪਾ ਨੇ ਕੀਤਾ ਬਰਥਡੇ ਵਿਸ਼, ਕਿਉਂਕਿ ਉਹਨਾਂ ਨੇ ਜਾਣਾ ਸੀਗਾ, ਉਹ ਨਹਾਉਣ ਗਏ ਹੋਏ ਸੀਗੇ। ਉਹਨਾਂ ਨੂੰ ਇਹ ਸੀਗਾ ਵੀ ਮੈਂ ਜਾਣ ਲੱਗਿਆ ਚੱਲ ਕਰੂੰਗਾ ਹੈ ਨਾ। ਅਤੇ ਮੈਨੂੰ ਠਾਲਿਆ ਵੀ ਨਹੀਂ, ਚਾਹ ਵੀ ਆਪੇ ਬਣਾ ਕੇ ਪੀ ਗਏ, ਬਸ ਜਾਣ ਲੱਗੇ ਠਾਲਿਆ ਮੈਨੂੰ। ਅਤੇ ਅਵੀ ਨੇ ਮੈਨੂੰ ਬਰਥਡੇ ਵਿਸ਼ ਕਰਤਾ ਸੀਗਾ, ਫਿਰ ਮੈਂ ਨਾਲ ਦੀ ਨਾਲ ਸੋ ਗਈ ਸੀਗੀ। ਅਤੇ ਉਸ ਤੋਂ ਬਾਅਦ ਸਹਿਜ ਨੇ ਫਿਰ ਮੋਰਨਿੰਗ ਕੀਤਾ, ਵਿਚਾਰੀ ਭੁੱਲ ਗਈ ਸੀਗੀ, ਮਤਲਬ ਕਿ ਉਹ ਰਾਤ ਨੂੰ ਨਹੀਂ ਮੈਨੂੰ ਹਰੇਕ ਸਾਲ 12 ਵਜੇ ਕਰਦੀ ਹੁੰਦੀ ਆ, ਉਹ ਭੁੱਲੀ ਨਹੀਂ ਸੀਗੀ। ਮਤਲਬ ਕਿ ਉਹ ਕਹਿੰਦੀ ਮੰਮਾ ਮੈਂ ਤੁਹਾਨੂੰ ਸੁੱਤਿਆਂ ਨੂੰ ਦੇਖ ਕੇ ਵੀ ਮੈਨੂੰ ਇਹ ਸੀਗਾ ਵੀ ਤੁਸੀਂ ਹੁਣੇ ਸੁੱਤੇ ਹੋ, ਫਿਰ ਮੈਂ ਠਾਲ ਦੂੰਗੀ ਹੈ ਨਾ, ਤਾਂ ਕਰਕੇ ਕਹਿੰਦੀ ਫਿਰ ਮੰਮਾ ਮੈਂ ਦੇਖ ਕੇ ਤੁਹਾਨੂੰ ਫਿਰ ਮੈਂ ਸੋ ਗਈ ਸੀਗੀ। ਇੱਥੇ ਬਸ ਖੜ੍ਹਾ ਸੀਗਾ ਇੱਕ ਸਾਈਡ 'ਤੇ ਲੱਗਿਆ ਹੋਇਆ, ਗੁੱਸੇ ਸੀਗਾ ਪਰ ਹੋ ਗਿਆ ਸੀ ਠੀਕ। ਅਤੇ ਬਹੁਤ ਵਧੀਆ ਲੱਗਿਆ, ਬੱਚਿਆਂ ਨੇ ਇੰਨਾ ਕੁਛ ਕੀਤਾ ਹੈ ਨਾ, ਬਹੁਤ ਚੰਗਾ ਲੱਗਿਆ। ਕਿਉਂਕਿ ਦੇਖੋ ਜੀ, ਛੋਟੀਆਂ ਛੋਟੀਆਂ ਚੀਜ਼ਾਂ ਵਿੱਚ ਖੁਸ਼ੀ ਮਿਲ ਜਾਂਦੀ ਹੈ ਨਾ ਬੱਚਿਆਂ ਨੂੰ। ਬਾਕੀ ਸਿਖਾਉਣ 'ਤੇ ਹੁੰਦਾ ਵੀ ਆਪਾਂ ਕੀ ਸਿਖਾਉਣਾ ਆਪਣੇ ਬੱਚਿਆਂ ਨੂੰ ਹੈ ਨਾ। ਅਤੇ ਮੇਰੇ ਬੱਚੇ ਜੀ ਬਹੁਤ ਸਮਝਦਾਰ ਨੇ, ਬਹੁਤ ਜ਼ਿਆਦਾ ਉਹ ਨੇ। ਮੈਂ ਦੇਖਿਆ ਬੱਚੇ ਬਹੁਤ ਸ਼ਰਾਰਤੀ ਤੋਂ ਸ਼ਰਾਰਤੀ ਵੀ ਨੇ, ਇਹ ਇੰਨਾ ਨਹੀਂ ਹੈਗੇ, ਜਾਣੀ ਸ਼ਰਾਰਤ ਵੀ ਚਲੋ ਮਾੜੀ ਮੋਟੀ ਕਰਦੇ ਨੇ, ਇੰਨੀ ਜ਼ਿਆਦਾ ਨਹੀਂ। ਜਦੋਂ ਮੈਂ ਡਾਂਟਦੀ ਹਾਂ ਤਾਂ ਡਰ ਵੀ ਜਾਂਦੇ ਨੇ, ਇੰਨੀ ਕੋਈ ਉਹ ਨਹੀਂ ਹੈਗੀ। ਅਤੇ ਇੱਥੇ ਜੀ ਇਹ ਸਾਡੇ ਗੁਆਂਢੀਆਂ ਦੇ ਬੱਚੇ ਸੀਗੇ, ਇਹ ਵੀ ਚਲੋ ਸਾਡੇ ਬੱਚੇ ਨੇ ਹੈ ਨਾ, ਕਿਉਂਕਿ ਜਦ ਰਹਿੰਦੇ ਇਕੱਠੇ ਨੇ ਇਹ ਸਾਰੇ, ਜਾਂ ਇੱਧਰ ਹੁੰਦੇ ਨੇ ਜਾਂ ਉੱਧਰ ਹੁੰਦੇ ਨੇ। ਅਤੇ ਇਹ ਵੀ ਮੈਨੂੰ ਮੰਮਾ ਹੀ ਕਹਿੰਦੇ ਨੇ, ਇਹ ਸ਼ੁਰੂ ਤੋਂ ਹੀ ਬਸ ਮੰਮਾ ਹੀ ਕਹਿੰਦੇ ਨੇ ਨਾਲ ਇਹ ਵੀ ਸਾਰੇ, ਤਾਂ ਕਰਕੇ ਫਿਰ ਇਹਨਾਂ ਨੇ ਕਰਿਆ ਹੋਇਆ ਸੀਗਾ ਆਪਣਾ। ਮੈਗੀ ਬਣਾਈ ਹੋਈ ਸੀ, ਬਹੁਤ ਟੇਸਟੀ ਬਣਾਈ ਹੋਈ ਸੀਗੀ। ਥੋੜ੍ਹਾ ਜਿਹਾ ਨਮਕ ਘੱਟ ਸੀਗਾ ਉਹ, ਕਿਉਂਕਿ ਵੱਧ ਪੈਕੇਟ ਬਣਾਏ ਸੀਗੇ ਵਿਚਾਰੀ ਨੇ, ਅਤੇ ਜ਼ਿਆਦਾ ਵੀ ਘੱਟ ਨਹੀਂ ਸੀਗਾ, ਮਤਲਬ ਕਿ ਠੀਕ ਸੀਗਾ, ਨੋਰਮਲੀ ਜਿਹਾ ਸੀਗਾ। ਅਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਰਾਤ ਨੂੰ ਜਾਵਾਂਗੇ ਖੰਨੇ ਨੂੰ। ਅਤੇ ਇੱਥੇ ਲੱਗ ਗਏ ਸੀਗੇ ਇੰਜੋਏ ਕਰਨ। ਮੈਂ ਤਾਂ ਥੋੜ੍ਹੀ ਜਿਹੀ ਲਈ ਸੀਗੀ, ਮੇਰਾ ਕਿਉਂਕਿ ਪੇਟ ਨਹੀਂ ਇੰਨਾ, ਮੇਰੇ ਤੋਂ ਮੈਗੀ ਵਗੈਰਾ ਇੰਨੀ ਮੈਨੂੰ ਪਸੰਦ ਘੱਟ ਆ, ਮੈਨੂੰ ਇੰਨੀ ਜ਼ਿਆਦਾ ਪਸੰਦ ਨਹੀਂ, ਕਦੇ ਕਦੇ ਮੈਂ ਖਾ ਲੈਂਦੀ ਹਾਂ, ਬਟ ਮੈਂ ਥੋੜ੍ਹੀ, ਫਿਰ ਮੈਂ ਕਿਹਾ ਸਹਿਜ ਤੁਸੀਂ ਕੱਢ ਲਓ ਵੀ ਮੈਂ ਥੋੜ੍ਹੀ ਓ ਲਊਂਗੀ।
ਅਤੇ ਇੱਥੇ ਬੱਚੇ ਆਪਣਾ ਇੰਨੇ 'ਚ ਨਾਲੇ ਬੱਚੇ ਖੁਸ਼ ਹੋ ਗਏ, ਇਹਨਾਂ ਨੇ ਇੰਨਿਆਂ ਦੇ ਵਿੱਚ ਇੰਜੋਏ ਕਰ ਲਿਆ, ਹੈ ਨਾ। ਇਹੀ ਹੁੰਦਾ ਜੀ ਬਸ, ਹੋਰ ਕੀ ਹੁੰਦਾ ਏ। ਅਤੇ ਇਸ ਤੋਂ ਬਾਅਦ ਫਿਰ ਅਸੀਂ ਸ਼ਾਇਦ ਰਾਤ ਨੂੰ, ਹਾਂ ਰਾਤ ਨੂੰ, ਮੈਨੂੰ ਹੁਣ ਟਾਈਮ ਤਾਂ ਯਾਦ ਨਹੀਂ ਹੈਗਾ, ਮਤਲਬ ਕਿ ਚਲੇ ਗਏ ਸੀਗੇ ਅਸੀਂ ਖੰਨੇ ਨੂੰ। ਸਹਿ ਦੇ ਪਾਪਾ ਆ ਗਏ ਸੀਗੇ ਅਤੇ ਪਹਿਲਾਂ ਉਹ ਗਏ ਹੋਏ ਸੀਗੇ ਅੰਮ੍ਰਿਤਸਰ ਸਾਹਿਬ, ਗੇੜਾ ਲੈ ਕੇ ਗਏ ਸੀਗੇ ਅਤੇ ਫਿਰ ਉੱਥੋਂ ਜਲਦੀ ਆ ਗਏ ਸੀਗੇ, ਮਤਲਬ ਕਿ ਇੰਨਾ ਜਲਦੀ ਵੀ ਨਹੀਂ ਸੀਗਾ, ਹਨੇਰਾ ਹੋ ਗਿਆ ਸੀਗਾ। ਬਾਕੀ ਤੁਸੀਂ ਦੇਖੇ ਹੀ ਆ ਮੇਰੇ ਪਿਛਲੇ ਵਲੋਗ, ਅਸੀਂ ਜਾਂਦੇ ਹੀ ਰਾਤ ਨੂੰ ਆ, ਕਿਉਂਕਿ ਸਹਿ ਦੇ ਪਾਪਾ ਕੋਲ ਰਾਤ ਨੂੰ ਇਹ ਟਾਈਮ ਹੁੰਦਾ ਏ। ਅਤੇ ਫਿਰ ਤਾਂ ਕਰਕੇ ਜੀ ਅਸੀਂ ਰਾਤ ਨੂੰ ਹੀ ਜਾਂਦੇ ਹਾਂ ਫਿਰ, ਕਿਉਂਕਿ ਮੈਂ ਸਹਿ ਦੇ ਪਾਪਾ ਦਾ ਬਰਥਡੇ ਸੀਗਾ, ਫਿਰ ਮੈਂ ਉਹਨਾਂ ਨੂੰ ਵੀ ਕੁਛ ਦਵਾਉਣਾ ਸੀਗਾ, ਉਦੋਂ ਦਵਾਇਆ ਨਹੀਂ ਸੀ ਕਿਉਂਕਿ ਸਾਡੇ ਤੋਂ ਕਿਤੇ ਜਾ ਹੀ ਨਹੀਂ ਸੀ ਹੋਇਆ, ਬਿਜੀ ਸੀਗਾ ਤਾਂ ਕਰਕੇ। ਫਿਰ ਮੈਂ ਸੋਚਿਆ ਹੋਇਆ ਸੀਗਾ ਵੀ ਚਲੋ ਜਦੋਂ ਵੀ ਗਏ ਹੈ ਨਾ, ਕਿਉਂਕਿ ਮੈਂ ਤਾਂ ਫਿਰ ਲੈ ਕੇ ਦਿੰਦੀ ਹਾਂ ਕੁਛ ਨਾ ਕੁਛ। ਫਿਰ ਮੈਂ ਕੱਲ੍ਹ, ਮਤਲਬ ਕੱਲ੍ਹ ਨਹੀਂ, ਇਹ ਮੇਰਾ ਵਲੋਗ ਕਾਫੀ ਦਿਨ ਲੇਟ ਹੋ ਗਿਆ, ਕਾਫੀ ਦਿਨ ਲੇਟ ਮਤਲਬ ਕਿ ਵਲੋਗ ਆ ਮੇਰਾ ਇਹ। ਇਹ ਵਲੋਗ ਹੈਗਾ 17 ਤਰੀਕ ਦਾ, ਦੇਖ ਲਓ ਤੁਹਾਡੇ ਕੋਲ ਅੱਜ ਮਿਲ ਰਿਹਾ ਏ। ਅਤੇ ਤਾਂ ਕਰਕੇ ਜੀ।
ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਆ। ਹੁਣ ਅਸੀਂ ਚੱਲਦੇ ਆ ਖੰਨੇ ਨੂੰ ਤੇ ਆਹ ਦੇਖੋ ਮੰਮਾ ਦੀ ਲੁੱਕ।
ਲੁੱਕਾ ਲੁੱਕ ਕੀ ਆ ਮੇਰੀ? ਅਸੀਂ ਚੱਲੇ ਹਾਂ ਬਸ ਖੰਨੇ ਨੂੰ, ਲੁੱਕਾ ਲੱਕਾ ਕੁਛ ਨਹੀਂ ਹੈਗਾ, ਬਸ ਹੁਣ ਖੰਨੇ ਜਾ ਕੇ ਥੋੜੀ ਜਿਹੀ ਕਰਕੇ ਆਉਂਦੇ ਸ਼ਾਪਿੰਗ ਤੇ ਮਿਲਾਂਗੇ ਜੀ, ਤੁਹਾਨੂੰ ਵੀ ਦਿਖਾਉਂਦੇ ਆ ਖੰਨੇ ਜਾ ਕੇ ਅਸੀਂ ਕੀ ਖਰੀਦਦੇ ਹਾਂ।
ਹਾਂਜੀ।
ਚੱਲ ਸਹਿਜ ਲੇਟ ਹੋ ਗਏ।
ਹਾਂਜੀ, ਅਸੀਂ ਖੰਨੇ ਆ ਗਏ ਸੀਗੇ ਅਤੇ ਸਹਿ ਦੇ ਪਾਪਾ ਲਈ ਕੱਪੜੇ ਲੈ ਗਏ ਸੀਗੇ ਖਰੀਦਣ। ਅਤੇ ਕਿਉਂਕਿ ਮੈਂ ਹਮੇਸ਼ਾ ਹੀ ਕੱਪੜੇ ਲੈ ਕੇ ਦਿੰਦੀ ਹੁੰਦੀ ਹਾਂ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਹੈ ਨਾ, ਉਹੀ ਚੀਜ਼ ਜ਼ਰੂਰੀ ਹੁੰਦੀ ਆ। ਅਤੇ ਮੈਂ ਇਹਨਾਂ ਨੂੰ ਬਰਥਡੇ 'ਤੇ ਕੱਪੜੇ ਲੈ ਕੇ ਦਿੰਦੀ ਹਾਂ ਅਤੇ ਇਹਨਾਂ ਨੇ ਵੀ ਮੈਨੂੰ ਕੁਛ ਦਵਾਇਆ, ਉਹ ਤੁਹਾਨੂੰ ਮੈਂ ਵਲੋਗ ਦੇ ਵਿੱਚ ਦਿਖਾਉਂਗੀ ਨੈਕਸਟ ਦੇ ਵਿੱਚ ਵੀ ਮੈਨੂੰ ਕੀ ਦਵਾਇਆ। ਅਸੀਂ ਕੀਤੀ ਹੈ ਜੀ ਖੂਬ ਸਾਰੀ ਸ਼ੋਪਿੰਗ, ਤੁਹਾਨੂੰ ਦਿਖਾਉਂਗੀ ਜੀ ਵੀ ਸਹਿ ਦੇ ਪਾਪਾ ਨੇ ਮੈਨੂੰ ਕੀ ਗਿਫਟ ਦਿੱਤਾ, ਉਹ ਨੈਕਸਟ ਵਲੋਗ 'ਚ ਤੁਹਾਨੂੰ ਦਿਖਾਉਂਗੀ ਸ਼ੋਪਿੰਗ ਕਿਹੜੀ ਕੀਤੀ ਸੀ। ਕਿਉਂਕਿ ਮੈਂ ਨਾ, ਸਾਡੇ ਡੈਥ ਹੋ ਗਈ ਸੀਗੀ ਰਿਸ਼ਤੇਦਾਰੀ ਵਿੱਚ, ਤਾਂ ਕਰਕੇ 2 ਦਿਨ ਵਲੋਗ ਲੇਟ ਹੋ ਗਿਆ ਅਤੇ ਦੂਜੇ ਦਿਨ ਫਿਰ ਮੈਂ ਜਾਣਾ ਸੀਗਾ, ਮਤਲਬ ਕਿ ਸਾਡੇ ਗੁਆਂਢੀਆਂ ਦੀ ਕੁੜੀ ਦੀ ਡੈਥ ਹੋ ਗਈ ਸੀ, ਉਹ ਭੋਗ 'ਤੇ ਜਾਣਾ ਸੀਗਾ, ਤਾਂ ਕਰਕੇ ਮੇਰੇ ਤੋਂ 2 ਦਿਨ ਵਲੋਗ ਨਹੀਂ ਪਿਆ, ਉਹਦੇ ਲਈ ਜੀ ਸੋਰੀ। ਔਰ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਬਰਥਡੇ ਵਿਸ਼ ਕੀਤਾ, ਬਹੁਤ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਜੀ ਸਾਰਿਆਂ ਦਾ।
ਅਸੀਂ ਪਹੁੰਚ ਗਏ ਜੀ ਖੰਨੇ, ਅਸੀਂ ਸ਼ਾਪਿੰਗ ਵਗੈਰਾ ਕਰ ਲਈ। ਹੁਣ ਅਸੀਂ ਇੱਥੇ ਲੱਗੇ ਹਾਂ ਜੀ ਸੂਪ ਪੀਣ। ਇੱਥੇ ਸਾਡਾ ਫੇਵਰੇਟ ਸੂਪ ਆ, ਸਹਿਜ ਦੇ ਪਾਪਾ ਘਰ ਵੀ ਲੈ ਕੇ ਆਉਂਦੇ ਹੁੰਦੇ ਨੇ ਤੇ ਅਸੀਂ ਜਦੋਂ ਖੰਨੇ ਆਉਂਦੇ ਆ ਤਾਂ ਇਹਨਾਂ ਕੋਲ ਜ਼ਰੂਰ ਪੀ ਕੇ ਜਾਂਦੇ ਆ। ਚੰਡੀਗੜ੍ਹ ਵਾਲੇ ਆ ਇਹ, ਮਤਲਬ ਕਿ ਇਹਨਾਂ ਦਾ ਜੋ ਨੇਮ ਆ ਉਹਨਾਂ ਦਾ ਸੂਪ ਦਾ, ਚੰਡੀਗੜ੍ਹ ਆ ਨਾ ਸ਼ਾਇਦ। ਤੇ ਬਹੁਤ ਟੇਸਟੀ ਸੂਪ ਹੁੰਦਾ ਇਹਨਾਂ ਦਾ। ਹੁਣ ਅਸੀਂ ਸੂਪ ਪੀਂਦੇ ਆ ਜੀ। ਅਸੀਂ ਲੱਗੇ ਹਾਂ ਜੀ ਸੂਪ ਪੀਣ, ਬੱਚੇ ਬੈਠੇ ਨੇ ਪਿੱਛੇ, ਸ਼ਾਪਿੰਗ ਅਸੀਂ ਕਰ ਲਈ। ਤੇ ਆਹ ਦੇਖੋ ਜੀ ਸਾਡਾ ਗਰਮਾ ਗਰਮ ਸੂਪ, ਬਹੁਤ ਜ਼ਿਆਦਾ ਟੇਸਟੀ ਸੂਪ ਹੁੰਦਾ ਇਹਨਾਂ ਦਾ, ਚਨਾ ਸੂਪ। ਪਿੱਛੇ ਖੋਲਾ ਵੀ ਫੜ ਲਾ। ਤੇ ਬਹੁਤ ਟੇਸਟੀ ਸੂਪ ਹੁੰਦਾ ਹੈ, ਕਿਉਂਕਿ ਠੰਡ ਦੇ ਵਿੱਚ ਤਾਂ ਇਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਆ ਜਾਓ ਜੀ, ਤੁਸੀਂ ਵੀ ਪੀ ਲਓ ਗਰਮਾ ਗਰਮ ਸੂਪ।
ਸਿੱਟ ਤਾਂ।
ਚੱਕ ਲਿਆ।
ਗਰਮ ਆ ਪੁੱਤ, ਧਿਆਨ ਨਾਲ। ਮਿਰਚ ਮੁਰਚ ਲੈਣੀ ਆ ਕੁਛ?
ਨਾਲ ਦੇਣਗੇ ਖਾਣ ਨੂੰ? ਨਾਲ ਦੇਣਗੇ ਮਿਰਚ?
ਨਾ, ਵਿੱਚ ਪਾਣੀ ਜਿਹਾ ਹੁੰਦਾ, ਮਿਰਚ ਲਿਆਵਾਂ?
ਨਾ ਨਾ ਨਾ, ਬਸ ਠੀਕ ਆ।
ਡੱਬਾ ਜਿਹਾ।
ਨਾ ਨਾ, ਬਹੁਤ ਟੇਸਟੀ ਆ।
ਚੱਕ ਕੇ ਮਾਰ।
ਨਾ, ਬਹੁਤ ਟੇਸਟੀ।
ਓਏ ਮਾਈ।
ਦੇਖੋ, ਇੰਨਾ ਜ਼ਿਆਦਾ ਗਰਮ ਆ ਪੁੱਤ, ਬਹੁਤ ਜ਼ਿਆਦਾ ਗਰਮ ਆ।
ਅਭੀ ਇਹਨੂੰ ਸਮਾਨ ਨੂੰ ਥੋੜਾ ਪਿੱਛੇ ਸ਼ਿਫਟ ਕਰ ਦੇ।
ਆ ਦਿਖਾ, ਇਹਨਾਂ ਚੋਂ ਪਾਉਣਾ ਦੇਖ ਲੈ।
ਨਾ ਨਾ।
ਓਏ, ਪਾਉਣਾ ਤੁਸੀਂ?
ਅਸੀਂ ਨਹੀਂ, ਬਸ ਠੀਕ ਆ, ਐਨ ਪੂਰਾ ਟੇਸਟੀ ਆ।
ਰੱਖੇਗਾ ਤੇ ਸਮਾਨ ਵਿੱਚੋਂ ਫਿਰ ਜਾ, ਉਹ ਗੱਡੀ ਦੇ ਵਿੱਚ ਹੀ ਰਹਿ
ਇਹ ਮੇਰਾ ਫੇਵਰੇਟ ਸੂਪ ਆ, ਮੈਨੂੰ ਬਹੁਤ ਟੇਸਟੀ ਲੱਗਦਾ ਚਨਾ ਸੂਪ।
Wait, wait, wait. Take it yours.
ਗਰਮ ਗਰਮ ਨਾ ਠੰਡ ਦੇ ਵਿੱਚ ਬਹੁਤ ਟੇਸਟੀ ਲੱਗਦਾ।
Yummy, yummy, yummy.
ਗਰਮ ਗਰਮ ਸੂਪ। ਆਜੋ ਜੀ ਤੁਸੀਂ ਵੀ।
I like it.
Tasty ਆ ਸਹਿਜ ਆ ਵੀ? ਆ ਵੀ?
ਯੈਸ।
ਸਹਿਜ ਟੇਸਟੀ ਆ। ਇੰਨਾ ਯਮੀ ਸੂਪ ਹੁੰਦਾ ਨਾ ਇਹਨਾਂ ਦਾ। ਜਿਹੜੇ ਖੰਨੇ ਦੇ ਸਾਡੇ ਏਰੀਏ ਦੇ ਹੈਗੇ ਨੇ ਇੱਧਰ ਨਾ, ਉਹ ਜ਼ਰੂਰ ਇੱਥੇ ਪੀ ਕੇ ਜਾਇਓ। ਤੇ ਇਹਨਾਂ ਦਾ ਰੋਡ ਦੇ ਉੱਤੇ ਹੀ ਆ ਹਨਾ, ਮਤਲਬ ਕਿ ਰੋਡ ਦੇ ਉੱਪਰ ਹੀ ਆ ਇਹ, ਬੀਕਾਨੇਰ ਵਾਲੇ ਤੋਂ ਥੋੜਾ ਜਿਹਾ ਅੱਗੇ ਆ ਕੇ ਆ। ਤੇ ਬਹੁਤ ਟੇਸਟੀ ਸੂਪ ਹੁੰਦਾ ਇਹਨਾਂ ਦਾ। ਚਲੋ ਜੀ, ਹੁਣ ਅਸੀਂ ਸੂਪ ਪੀ ਲਈਏ ਪਹਿਲਾਂ। ਸਹਿਜ ਦੇ ਪਾਪਾ ਵੀ ਲੈ ਕੇ ਆ ਗਏ। ਟੇਸਟੀ ਆ ਨਾ?
ਉਹ ਬਦਲ ਗਿਆ ਭਾਈ।
ਹੁਣ ਉਹ ਨਹੀਂ ਹੈਗਾ, ਪਰ ਇਹ ਤਾਂ ਬਹੁਤ ਸਵਾਦ ਆ। ਉਨਾ ਹੀ ਟੇਸਟੀ ਆ।
ਉਹਨਾਂ ਚਾਚੇ ਤਾਇਆਂ ਦੇ ਭਤੀਜੇ ਨੇ।
ਪਰ ਹੈ ਉਨਾ ਹੀ ਸਵਾਦ ਆ ਨਾ, ਬਹੁਤ ਟੇਸਟੀ ਬਣਿਆ ਹੈ।
ਉਹ ਫੜਾ ਪੁੱਤ, ਅਭੀ ਖਤਮ ਆ।
ਨਾ, ਇਹ ਚ ਵਾਧੂ।
ਆ ਦੇਖੋ ਫੇਰ।
ਲਿਆ।
ਮੰਮੀ ਦੇ ਹੱਥ ਦੇ ਵਧੀਆ ਮਸਾਲੇ ਹੁੰਦੇ ਆ। ਮੰਮੀ ਦੇ ਹੱਥ ਦੇ ਵਧੀਆ ਮਸਾਲੇ ਪਾਏ ਹੁੰਦੇ ਆ।
ਇਹਨੂੰ ਦੱਸੀ, ਮੰਮੀ ਨੂੰ ਪੁੱਛੀ ਕਿੰਨਾ। आज मेरी वाइफ का जन्मदिन है, ये मिर्च वाला पिज्जा खाएगी। देखो देखो देखो, इतनी मिर्च डाल दूं, स्पाइसी कर देता हूं मैं।
ਬਸ।
कोई नहीं। अब मीठा कितना डालना है ये भी बता दो।
ਔਰਗੈਨੋ ਡਾਲੋ।
ਇੱਥੇ ਜੀ ਅਸੀਂ ਘਰ ਆ ਗਏ ਸੀਗੇ ਅਤੇ ਆਪਣਾ ਪੀਜ਼ਾ ਲੈ ਆਏ ਸੀਗੇ ਅਤੇ ਘਰੇ ਆ ਕੇ ਕੀਤਾ ਪੀਜ਼ਾ ਇੰਜੋਏ। ਉੱਥੇ ਅਸੀਂ ਸੂਪ ਪੀ ਲਿਆ ਸੀਗਾ ਕਿਉਂਕਿ ਸਾਨੂੰ ਟਾਈਮ ਲੱਗ ਗਿਆ ਸੀਗਾ ਬਾਜ਼ਾਰ ਦੇ ਵਿੱਚ। ਅਤੇ ਸਰਦੀਆਂ 'ਚ ਤੁਹਾਨੂੰ ਵੈਸੇ ਵੀ ਪਤਾ ਹੀ ਆ ਹੈ ਨਾ, ਗਰਮ ਗਰਮ ਚੀਜ਼ ਵਧੀਆ ਲੱਗਦੀ ਆ। ਫਿਰ ਮੈਂ ਕਿਹਾ ਚਲੋ ਗਰਮ ਗਰਮ ਸੂਪ ਪੀ ਲੈਂਦੇ ਹਾਂ, ਘਰੇ ਆਉਂਦਿਆਂ ਨੂੰ ਠੰਡਾ ਹੋ ਜਾਣਾ ਸੀਗਾ। ਸੌਰੀ ਜੀ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਔਰ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ ਮੇਰਾ ਚੈਨਲ ਸਬਸਕ੍ਰਾਈਬ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਸੌਰੀ ਜੀ, ਇਹ ਵਲੋਗ ਤੁਹਾਨੂੰ ਬਹੁਤ ਜ਼ਿਆਦਾ ਲੇਟ ਮਿਲਣ ਲੱਗਿਆ, 2-3 ਦਿਨ ਲੇਟ ਮਿਲਣ ਲੱਗਿਆ, ਕਿਉਂਕਿ ਤੁਹਾਨੂੰ ਮੈਂ ਆਪਣੀ ਪ੍ਰੋਬਲਮ ਦੱਸਤੀ ਜੀ, ਡੈਥ ਹੋ ਗਈ ਸੀਗੀ, ਤਾਂ ਕਰਕੇ ਮੈਂ ਵਲੋਗ ਨਹੀਂ ਪਾਇਆ ਸੀਗਾ ਕਿਉਂਕਿ ਮੈਂ ਉੱਧਰ ਬਿਜੀ ਸੀਗੀ। ਅਤੇ ਇੱਥੇ ਆਪਾਂ ਕਰ ਰਹੇ ਹਾਂ ਜੀ ਪੀਜ਼ਾ ਇੰਜੋਏ। ਆਓ ਜੀ, ਤੁਸੀਂ ਵੀ ਕਰੋ ਪਾਰਟੀ ਸਾਡੇ ਨਾਲ, ਤੁਸੀਂ ਵੀ ਆ ਜਾਓ, ਤੁਸੀਂ ਵੀ ਖਾ ਲਓ।
ਅਤੇ ਇੱਥੇ ਜੀ ਬਸ ਸਹਿਜ ਦੇ ਪਾਪਾ ਲੱਗੇ ਹੋਏ ਸੀਗੇ ਗੱਲਾਂ ਬਾਤਾਂ ਕਰਨ, ਮਖੌਲ ਕਰਦੇ ਸੀਗੇ ਵੀ ਅੱਜ ਮੇਰੀ ਵਾਈਫ ਦਾ ਬਰਥਡੇ ਆ। ਅਭਿਜੋਤ ਕਹਿੰਦਾ, ਪਾਪਾ ਮੰਮਾ ਨੂੰ ਪਾਉਣ ਦਿਓ, ਸਾਨੂੰ ਇਹਨਾਂ ਦੇ ਹੱਥ ਦਾ ਸਵਾਦ ਲੱਗਦਾ। ਅਤੇ ਇੱਥੇ ਜੀ ਬਸ ਆਪਾਂ ਪੀਜ਼ਾ ਖਾ ਲਿਆ ਸੀਗਾ ਅਤੇ ਆਪਾਂ ਆਪਣਾ ਬਸ ਸੌਣ ਦੀ ਤਿਆਰੀ ਕਰਦੇ ਸੀਗੇ, ਲਾਈਟ ਵਗੈਰਾ ਆਫ ਕਰਨ ਲੱਗ ਗਈ ਸੀਗੀ। ਅਤੇ ਇੱਥੇ ਨਾ ਸਹਿਜ ਦੇ ਪਾਪਾ ਨੇ, ਅਭਿਜੋਤ ਨਾ ਠੰਡਾ ਪਾ ਲੈ ਗਿਆ ਸੀਗਾ ਆਪਣੇ ਪਾਪਾ ਲਈ, ਉਹਦੇ ਪਾਪਾ ਨੇ ਜਵਾਬ ਦੇ ਦਿੱਤਾ, ਕਹਿੰਦੇ ਮੈਂ ਪੀਣਾ ਨਹੀਂ ਹੈਗਾ। ਅਤੇ ਅਭਿਜੋਤ ਨੂੰ ਕਿਹਾ ਸੀਗਾ ਵੀ ਤੂੰ ਫਰਿੱਜ 'ਚ ਰੱਖ ਦੇ, ਵੀ ਚੱਲ ਮੈਂ ਬਾਅਦ 'ਚ ਪੀ ਲੈਂਦਾ, ਜਾਂ ਕਿਤੇ ਰੱਖ ਦੇ, ਹੈ ਨਾ। ਉਹਨੇ ਕੀ ਕੀਤਾ ਪਾਗਲ ਨੇ, ਚਮਚਾ ਕੱਢ ਕੇ ਸਿੱਟਣਾ ਸੀਗਾ ਬਾਹਰ ਅਤੇ ਸਾਰਾ ਡੋਲ੍ਹ ਦਿੱਤਾ। ਇੰਨਾ ਹੱਸਿਆ, ਉਹਨੂੰ ਇੰਨੀ ਹਾਸੀ ਆਈ ਕਿਚਨ ਦੇ ਵਿੱਚ, ਬਹੁਤ ਖੁੱਲ੍ਹ ਕੇ ਹੱਸਿਆ। ਇੱਥੇ ਜੀ ਇਹ ਮੇਰੇ ਕੱਪੜੇ ਪਏ ਸੀਗੇ, ਮੈਂ ਕਿਹਾ ਚਲੋ ਵੀ ਇਹ ਵੀ ਆਪਣਾ ਉਹ ਹੋ ਜਾਣਗੇ, ਮਤਲਬ ਕਿ ਸੁੱਕ ਜਾਣਗੇ ਚੰਗੀ ਤਰ੍ਹਾਂ। ਮੈਂ ਪੱਖਾ ਚਲਾ ਤਾ ਸੀਗਾ। ਉਹ ਦੇਖੋ, ਉਹਨੇ ਹੁਣ ਡੋਲ੍ਹ ਦਿੱਤਾ, ਉਹ ਦੇਖੋ ਉਹਦੇ ਹੱਥ ਮਾਰਦਾ ਆਇਆ, ਇੰਨਾ ਹੱਸਿਆ ਬਹੁਤ, ਇਹਦਾ ਢਿੱਡ ਦੁਖਣ ਲੱਗ ਗਿਆ, ਮੰਮਾ ਮੈਂ ਤਾਂ ਭੁੱਲ ਕੇ ਡੋਲ੍ਹ ਦਿੱਤਾ। ਮੈਂ ਇੱਥੇ ਕਰਦੀ ਸੀ, ਮੈਂ ਕਿਹਾ ਹਾਏ ਹਾਏ ਜੀ ਨੁਕਸਾਨ ਕਰਤਾ। ਮੈਂ ਪਾਪਾ ਨੂੰ ਦੱਸਦੀ ਹਾਂ, ਮੈਂ ਦੱਸਣ ਵੀ ਗਈ, ਮੈਂ ਕਿਹਾ ਦੇਖਿਆ ਤੁਸੀਂ ਕਹਿ ਕੇ ਭੇਜਿਆ ਸੀਗਾ, ਮੈਂ ਕਿਹਾ ਉਹਨੇ ਭੁੱਲ ਕੇ ਡੋਲ੍ਹ ਦਿੱਤਾ। ਉਹ ਕਹਿੰਦੇ ਤੈਨੂੰ ਰੱਖਣ ਨੂੰ ਕਿਹਾ ਸੀ, ਕਹਿੰਦੇ, ਮੈਂ ਕਿਹਾ, ਕਹਿੰਦੇ ਡੋਲ੍ਹਤਾ, ਮੈਂ ਕਿਹਾ ਹਾਂਜੀ। ਹਾਂਜੀ, ਹੁਣ ਆਪਾਂ ਇਹ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ ਜੀ, ਉਹ ਵੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਔਰ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਉਹ ਵੀ ਜ਼ਰੂਰ ਕਰ ਲਿਓ ਜੀ। ਓਕੇ ਜੀ, ਮਿਲਾਂਗੇ ਜੀ ਕੱਲ੍ਹ ਨੂੰ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਔਰ ਸੋਹਣੇ ਜਿਹੇ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਸਾਰਿਆਂ ਦਾ ਦਿਲੋਂ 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 ਧੰਨਵਾਦ ਜਿਨ੍ਹਾਂ ਨੇ ਮੇਰਾ ਬਰਥਡੇ ਵਿਸ਼ ਕੀਤਾ। ਆਪਾਂ ਹੁਣ ਬਸ ਜੀ ਰੂਟੀਨ 'ਚ ਆ ਜਾਣਾ, ਆਪਾਂ ਵਲੋਗ ਲੈ ਕੇ ਆਵਾਂਗੇ ਨਿਊ ਨਿਊ। ਓਕੇ ਜੀ, ਮਿਲਾਂਗੇ ਕੱਲ੍ਹ ਨੂੰ। Bye bye, good night, take care.